ਕੁਝ ਲੋਕਾਂ ਨੇ A I ਨੂੰ ਨਫ਼ਰਤ ਫੈਲਾਉਣ ਅਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਵਰਤਣਾ ਸ਼ੁਰੂ ਕਰ ਦਿੱਤਾ ਹੈ। ਜੀ ਹਾਂ, A I ਦੇ ਨਾਲ ਸਿੱਖ ਗੁਰੂਆਂ ਦੀਆਂ ਇਤਰਾਜ਼ਯੋਗ ਤਸਵੀਰਾਂ ਬਣਾਈਆਂ ਗਈਆਂ ਹਨ। ਬੀਜੇਪੀ ਲੀਡਰ ਪ੍ਰਿਤਪਾਲ ਸਿੰਘ ਨੇ ਆਪਣੇ ਐਕਸ ਅਕਾਊਂਟ ਤੇ ਦੋ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਅਤੇ A I ਦੀ ਵਰਤੋਂ ਦੇ ਨਾਲ ਬਣਾਈਆਂ ਗਈਆਂ ਇਹਨਾਂ ਤਸਵੀਰਾਂ ਦੀ ਕੜੀ ਨਿੰਦਾ ਵੀ ਕੀਤੀ ਹੈ। ਸਿੱਖ ਧਰਮ ਦੇ ਮਹਾਨ ਗੁਰੂ ਸਾਹਿਬਾਨ, ਜਿਨ੍ਹਾਂ ਦੀ ਸ਼ਖਸੀਅਤ ਆਪਣੇ ਆਪ ਦੇ ਵਿੱਚ ਆਦਰ, ਅਦਬ, ਸੱਚਾਈ ਅਤੇ ਬਲੀਦਾਨ ਦੀ ਮੂਰਤ ਹੈ, ਸ਼ਰਾਰਤੀ ਅਨਸਰਾਂ ਨੇ ਉਹਨਾਂ ਦੀਆਂ A I ਤਸਵੀਰਾਂ ਬਣਾਈਆਂ ਨੇ। ਪਰ ਗੱਲ ਇੱਥੇ ਹੀ ਨਹੀਂ ਰੁਕਦੀ। ਇੱਕ ਤਸਵੀਰ ਦੇ ਵਿੱਚ ਗੁਰੂ ਸਾਹਿਬ ਨੂੰ ਕੋਲਡ ਡਰਿੰਕ ਪੀਂਦੇ ਵੀ ਦਿਖਾਇਆ ਗਿਆ ਤੇ ਇੱਕ ਹੋਰ ਤਸਵੀਰ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਅਜਿਹੇ ਕੱਪੜਿਆਂ ਦੇ ਵਿੱਚ ਦਿਖਾਇਆ ਗਿਆ ਜਿਨ੍ਹਾਂ ਤੇ ਅਜਿਹੇ ਸ਼ਰਮਨਾਕ ਗੰਦੇ ਸ਼ਬਦ ਲਿਖੇ ਹੋਏ ਨੇ ਜਿਨ੍ਹਾਂ ਨੂੰ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਇਹ ਨਾ ਸਿਰਫ ਅਨੈਤਿਕ ਹੈ ਬਲਕਿ ਕਾਨੂੰਨੀ ਤੌਰ ਤੇ ਵੀ ਕਾਰਵਾਈ ਯੋਗ ਹੈ, ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਰੋਸ਼ ਦਾ ਮਾਹੌਲ ਹੈ।
ਇਹ ਕੰਮ ਕਿਸੇ ਆਮ ਭੁੱਲ ਚੁੱਕ ਦਾ ਨਤੀਜਾ ਨਹੀਂ, ਸਗੋਂ ਸਾਫ਼ ਤੌਰ ਤੇ ਇੱਕ ਰਚੀ ਰਚਾਈ ਸਾਜ਼ਿਸ਼ ਹੈ, ਜਿਸ ਦਾ ਮਕਸਦ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਹੈ। ਕਿਸੇ ਸ਼ਰਾਰਤੀ ਅਨਸਰ ਨੇ ਗੁਰੂ ਸਾਹਿਬਾਨਾਂ ਦੀਆਂ A I ਤਸਵੀਰਾਂ ਬਣਾ ਕੇ ਉਹਨਾਂ ਨੂੰ ਅਜਿਹੇ ਕੱਪੜੇ ਵੀ ਪਹਿਨਾ ਦਿੱਤੇ ਨੇ ਜਿਨ੍ਹਾਂ ਤੇ ਗੰਧਲੇ ਅਤੇ ਸ਼ਰਮਨਾਕ ਬੋਲ ਵੀ ਲਿਖੇ ਹੋਏ ਨੇ। ਸਿੱਖ ਧਰਮ ਦੇ ਗੁਰੂਆਂ ਨੇ ਸਾਰੀ ਦੁਨੀਆ ਨੂੰ ਅਦਭੁਤ ਸਿੱਖਿਆਵਾਂ ਤੇ ਇਨਸਾਨੀਅਤ ਦਾ ਰਸਤਾ ਦਿਖਾਇਆ। ਉਹਨਾਂ ਦੀ ਇੱਜ਼ਤ ਕਰਨੀ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ, ਪਰ ਜਦੋਂ ਕੋਈ ਇਹਨਾਂ ਪਵਿੱਤਰ ਸ਼ਖਸੀਅਤਾਂ ਦੀ ਬੇਅਦਬੀ ਕਰਦਾ ਹੈ ਤਾਂ ਇਹ ਸਾਡੇ ਧਰਮ ਦੇ ਹਰ ਪੰਨੇ ਨੂੰ ਠੇਸ ਪਹੁੰਚਾਉਂਦਾ ਹੈ। ਕਦੇ-ਕਦੇ ਮਨੁੱਖਤਾ ਦੀ ਹੱਦ ਤੋੜ ਕੇ ਲੋਕ ਇੰਨੀ ਘਟੀਆ ਸੋਚ ਤੇ ਉਤਰ ਆਉਂਦੇ ਨੇ ਕਿ ਸ਼ਬਦ ਵੀ ਘੱਟ ਰਹਿ ਜਾਂਦੇ ਨੇ। ਇਹ ਸਿਰਫ ਮਨੁੱਖੀ ਘਟੀਆਪਨ ਨਹੀਂ, ਇਹ ਸਿੱਖੀ ਦੀ ਰੂਹ ਤੇ ਛੁਰੀ ਚਲਾਉਣ ਵਾਲੀ ਗੱਲ ਹੈ। ਜਿੱਥੇ ਗੁਰੂਆਂ ਦੀਆਂ ਇੱਜ਼ਤਦਾਰ ਤਸਵੀਰਾਂ ਨੂੰ ਲੈ ਕੇ ਉਹਨਾਂ ਨੂੰ ਅਜਿਹੀਆਂ ਬੇਅਦਬੀ ਭਰੀਆਂ ਟੀ-ਸ਼ਰਟਾਂ ਪਹਿਨਾਉਣਾ, ਜਿੱਥੇ ਇਹਨਾਂ ਟੀ-ਸ਼ਰਟਾਂ ਤੇ ਉਹ ਗੱਲਾਂ ਲਿਖੀਆਂ ਹੋਈਆਂ ਨੇ ਜੋ ਨਿੰਦਣਯੋਗ ਹਨ, ਜਿਨ੍ਹਾਂ ਨੂੰ ਦੁਹਰਾਇਆ ਨਹੀਂ ਜਾ ਸਕਦਾ, ਉਹ ਬੇਹੱਦ ਹੀ ਸ਼ਰਮਨਾਕ ਹਨ। ਗੁਰੂਆਂ ਦੀਆਂ ਤਸਵੀਰਾਂ ਨੂੰ ਇਸ ਤਰ੍ਹਾਂ ਗੰਦੇ ਅਤੇ ਬੇਹੁਦਾ ਤਰੀਕੇ ਦੇ ਨਾਲ ਵਰਤਣਾ ਗਲਤ ਹੈ। ਜਿਹੜੇ ਲੋਕ ਇਹ ਕਰ ਰਹੇ ਨੇ ਉਹ ਨਾ ਸਿੱਖੀ ਨੂੰ ਜਾਣਦੇ ਨੇ ਤੇ ਨਾ ਹੀ ਸਿੱਖੀ ਦੇ ਇਤਿਹਾਸ ਨੂੰ। ਹੁਣ ਗੱਲ ਇਹ ਨਹੀਂ ਰਹੀ ਕਿ A I ਖਤਰਨਾਕ ਹੈ, ਗੱਲ ਇਹ ਹੈ ਕਿ ਜੋ ਮਨੁੱਖ ਇਸ ਦਾ ਸਟੀਅਰਿੰਗ ਫੜੇ ਹੋਏ ਹੈ ਉਹ ਕਿੱਥੇ ਤੱਕ ਇਸ ਨੂੰ ਲੈ ਕੇ ਜਾਣਾ ਚਾਹੁੰਦਾ ਹੈ।